ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਮੇਰੇ ਬਖਤਗੜ੍ਹ, ਬਾਈ ਕੋਲ ਮੱਝਾਂ ਵਿਕਾਊ ਆ। ਹੋ ਗਿਆ ਮਹੀਨਾ ਕੁ ਸੂਈ ਨੂੰ, ਤੇ ਇੱਕ ਬਾਈ ਕੋਲ ਝੋਟੀ ਆ। ਠੀਕ ਹੈ ਜੀ, ਦੋਨੇ ਵਿਕਾਊ ਆ। ਬਾਈ ਦਾ ਨਿਊਜ਼ੀਲੈਂਡ ਦਾ ਵੀਜ਼ਾ ਆ ਗਿਆ, ਇੱਕ ਗੱਡੀ ਵਿਕਾਊ ਆ। ਦਿਖਾਉਣੇ ਕਰਦੇ ਜੀ ਬਾਈ ਨਾਲ ਤੁਹਾਡੀ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਤਰਨਜੀਤ ਸਿੰਘ ਧਾਰੀ ਹੈ ਜੀ।
ਠੀਕ ਹੈ ਜੀ।
ਪਿੰਡ ਮੇਰਾ ਬਖਤਗੜ੍ਹ ਹੈ ਜੀ।
ਠੀਕ ਹੈ ਜੀ।
ਤੇ ਬਰਨਾਲੇ ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ।
ਤੇ ਇਹ ਦੋ ਮੱਝਾਂ ਵਿਕਾਊ ਆ ਜੀ।
ਠੀਕ ਹੈ ਜੀ।
ਇਹ ਚੌਥੇ ਸੂਏ ਆ।
ਠੀਕ ਹੈ ਜੀ।
ਤੇ ਮਹੀਨਾ ਕੁ ਹੋ ਗਿਆ ਜੀ ਇਹਨੂੰ ਸੂਈ ਨੂੰ।
ਠੀਕ ਹੈ ਜੀ। ਦੁੱਧ ਕਿੰਨਾ ਕੁ ਹੋਊਗਾ ਇਹ ਮੱਝ ਦਾ?
ਦੁੱਧ ਦੇ ਕੋਲ ਤੇਰਾਂ ਚੌਦਾਂ ਲੀਟਰ ਆ ਜੀ।
ਤੇਰਾਂ ਚੌਦਾਂ ਲੀਟਰ।
ਹਾਂਜੀ।
ਮਾੜਾ ਖੋਲ ਕੇ ਦਿਖਾਉਂਗੇ ਜੀ?
ਹਾਂਜੀ ਹਾਂਜੀ।
ਕਿਵੇਂ ਸੂਏ ਵੀਰੇ ਉਹ ਇਹ?
ਇਹ ਚੌਥੇ ਸੂਏ ਆ ਜੀ।
ਠੀਕ ਹੈ ਜੀ, ਦਿਖਾ ਦਿਓ ਮਾੜੀ ਖੋਲ ਕੇ। ਮਗਰ ਬਾਈ ਜੀ ਦਾ ਕੱਟਾ ਦੇਖ ਸਕਦੇ ਹੋ, ਤੇ ਬਹੁਤ ਹੀ ਸੀਲ ਤੇ ਘਰ ਦੀ ਮੱਝ ਆ ਵੀਰੇ ਇਹ?
ਹਾਂ, ਘਰ ਦੀ ਮੱਝ ਆ ਬਾਈ।
ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਤੋਰ ਲਓ ਮਾੜਾ ਤੁਹਾਨੂੰ, ਤੋਰਾ ਤੋਰਾ ਤੁਹਾਡੇ ਸਾਹਮਣੇ ਆ। ਬਾਕੀ ਸੇਵਾ ਦਾ ਦੁੱਧ ਆ ਜੀ। ਠੀਕ ਹੈ ਜੀ, ਬੰਦ ਹੋ ਜੀ। ਹਾਂਜੀ ਬਾਈ, ਰੇਟ ਹੈ ਇਹਦਾ?
ਇਹ ਰੇਟ ਫੋਨ ਤੇ ਦੱਸ ਦਿਆਂਗੇ, ਕੋਈ ਗੱਲ ਨਹੀਂ ਬਾਈ ਜੀ, ਹਜੇ ਕਿਹੜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਆ ਝੋਟੀ ਦੱਸੋ, ਹਾਂ ਦੱਸੋ ਇਹਦੀ ਡਿਟੇਲ। ਕਿੰਨਾ ਕੁ ਟਾਈਮ ਬਾਈ ਰਹਿ ਗਿਆ ਸੂਣ ਦਾ ਇਹਦਾ?
ਇਹ ਡੇਢ ਮਹੀਨਾ ਰਹਿੰਦਾ ਜੀ।
ਮਹੀਨਾ ਡੇਢ ਮਹੀਨਾ ਰਹਿੰਦਾ।
ਹਾਂਜੀ।
ਬਾਈ ਦੇਖ ਸਕਦੇ ਹੋ, ਸਾਰੇ ਥਣ ਇੱਕੋ ਜਿਹਾ। ਤੇ ਬਾਈਆਂ ਦਾ ਵੀਜ਼ਾ ਵਾ ਨਿਊਜ਼ੀਲੈਂਡ ਦਾ, ਤਾਂ ਕਰਕੇ ਇਹਨਾਂ ਨੇ ਵੇਚਣੀ ਆ, ਇੱਕ ਗੱਡੀ ਵਿਕਾਊ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਝੋਟੀ, ਮਹੀਨਾ ਕੁ ਬਾਈ ਕਹਿੰਦਾ ਰਹਿੰਦਾ। ਤੇ ਇਹਦੀ ਕੱਟੀ ਹੈ ਜੀ ਇਹ?
ਹਾਂ, ਨਹੀਂ, ਇਹਦੀ ਕੱਟੀ ਨਹੀਂ ਹੈ।
ਠੀਕ ਹੈ ਜੀ। ਇਹ ਕਹਿੰਦੇ ਦੂਜੀ ਮੱਝ ਦੀ ਕੱਟੀ ਹੈ।
ਇਹ ਹੋਰ ਹੈ ਜੀ, ਘਰ ਦੀ ਮੱਝ ਸੀਗੀ ਇਹ।
ਠੀਕ ਹੈ ਜੀ। ਕੋ ਤੋਰ ਮਾੜੀ ਤੈਨੂੰ।
ਚਲ ਆ ਜਾ।
ਬਾਈ ਜੀ ਮਹੀਨਾ ਕੁ ਰਹਿੰਦਾ ਹਾਲੇ, ਬਾਈ ਨੇ ਤਾਂ ਵੇਚਣੀ ਹੈ, ਕਿਉਂਕਿ ਨਹੀਂ ਤਾਂ ਫਿਰ ਇਹ ਕਹਿੰਦੇ ਸੂਣ ਵਾਲੀ ਕਰਕੇ ਵੇਚਣੀ ਸੀ, ਤੇ ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਹੈ। ਇੱਕ ਆਹ ਤੁਹਾਡੇ ਸਾਹਮਣੇ ਸਿੰਗ ਹੈਗਾ, ਤੇ ਸਿੰਗ ਦੂਜਾ ਤਾਂ ਸਹੀ ਸੀ, ਇਹ ਟੁੱਟ ਟੁੱਟ ਗਿਆ ਜੀ ਇਹਦਾ ਸਿੰਗ। ਬਾਈ ਜੀ ਇਹਦਾ ਰੇਟ ਆ?
ਇਹਦਾ ਰੇਟ ਦੱਸ ਦਿਆਂਗੇ ਫੋਨ ਤੇ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਣੇ ਬਾਈ ਦੀ ਆਪਾਂ ਗੱਡੀ। ਹਾਂਜੀ ਬਾਈ ਜੀ, ਗੱਡੀ ਦੀ ਡਿਟੇਲ ਦੱਸੋ ਜੀ, ਕਿਹੜਾ ਮਾਡਲ ਹੈ ਜੀ ਇਹ?
ਇਹ ਗੱਡੀ ਤੇਰਾਂ ਮਾਡਲ ਆ ਜੀ।
ਠੀਕ ਹੈ ਜੀ।
ਤੇ
ਪੀ ਵੀ ਉੱਨੀ ਨੰਬਰ ਬਰਨਾਲੇ ਦਾ ਵੀਰੇ।
ਆ ਪੀਵੀ ਉੱਨੀ ਬਰਨਾਲੇ ਦਾ ਨੰਬਰ ਹੈ, ਜ਼ਿਲ੍ਹੇ ਦਾ ਆਪਣੇ ਦਾ ਜੀ।
ਠੀਕ ਹੈ ਜੀ।
ਤੇ ਤੇਰਾਂ ਮਾਡਲ ਆ ਇਹ, ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ।
ਇਹਦੇ ਰੇਟ ਰੂਟ ਦਾ ਜੀ?
ਹੈ ਤੇ ਤੇ ਸਾਢੇ ਚਾਰ ਪਾਇਆ ਹੋਇਆ ਜੀ ਇਹਦਾ ਰੇਟ।
ਰੇਟ ਰੂਟ? ਠੀਕ ਹੈ ਜੀ, ਸਾਢੇ ਚਾਰ ਰੁਪਏ, ਸਾਢੇ ਚਾਰ ਲੱਖ ਰੁਪਈਆ ਬਾਈ ਕਹਿੰਦਾ ਰੇਟ। ਠੀਕ ਹੈ, ਮਾਡਲ ਤੇਰਾਂ ਜੀ। ਖੋਲੇ ਮਾੜੀ ਗੱਡੀ, ਦੇਖ ਸਕਦੇ ਹੋ ਜੀ ਅੰਦਰਲੀ ਹਾਲਤ ਗੱਡੀ ਦੀ। ਠੀਕ ਹੈ ਜੀ, ਡੈਕ ਲੱਗਿਆ ਵਾ ਸਕਰੀਨ ਵਾਲਾ, ਸੀਟਾਂ ਸੂਟਾਂ ਦੇਖ ਸਕਦੇ ਹੋ ਬਾਈ। ਠੀਕ ਹੈ ਜੀ, ਮਾੜਾ ਬੋਨਟ ਵੀ ਖੋਲ ਦਿਓ ਜੀ।
ਦੇਖੋ ਬਾਈ ਫਰੰਟ ਲੁੱਕ, ਠੀਕ ਹੈ ਜੀ। ਹਾਂਜੀ ਬਾਈ, ਦੇਖ ਸਕਦੇ ਹੋ ਬੈਂਪਰ ਸਾਰਾ ਸੀਲਡ ਆ, ਦੇਖ ਸਕਦੇ ਹੋ ਕੱਲਾ ਕੱਲਾ ਨਾਟ। ਇੰਜਨ ਉਂਜਨ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ। ਬੈਟਰੀ ਨਵੀਂ ਆ ਐਮਰੋਨ ਦੀ। ਤੇ ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਿਓ। ਪੱਟੀ ਪੁੱਟੀ ਓਰੀਜਨਲ ਆ ਫਰੰਟ, ਠੀਕ ਹੈ ਜੀ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.